ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਕੱਲ੍ਹ ਮਿਤੀ 23 ਤਰੀਕ ਨੂੰ ਜਿਹੜਾ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ, ਕਿੰਨਾ ਬਾਰੇ ਹੈ, ਕੀ ਜਾਣਕਾਰੀ ਹੈ, ਤੁਹਾਨੂੰ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਜਿਹੜੀ ਜ਼ਰੂਰਤ ਹੁੰਦੀ ਹੈ, ਤਾਂ ਕੋਸ਼ਿਸ਼ ਕਰਦੇ ਹਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਈਏ। ਸੋ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਸਿਵਲ ਰਿਟ ਪਟੀਸ਼ਨ ਪਈ ਸੀ ਜੀ 28432 ਆਫ 2019, ਹਰਭਜਨ ਸਿੰਘ ਤੇ ਹੋਰ ਬਨਾਮ ਪੰਜਾਬ ਸਰਕਾਰ ਦਾਇਰ ਕੀਤੀ ਗਈ ਸੀ, ਜਿਸ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮ ਮਿਤੀ 15/2/23 ਰਾਹੀਂ ਮਾਸਟਰ ਕਾਡਰ ਦੀ ਮਿਤੀ 19/6/19 ਰਾਹੀਂ ਜਾਰੀ ਕੀਤੀ ਸਾਂਝੀ ਸੀਨੀਅਰਤਾ ਸੂਚੀ ਖਤਮ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਨਵੀਂ ਜਿਹੜੀ ਸੀਨੀਅਰਤਾ ਸੂਚੀ ਉਹ 29/5/24 ਤੇ 5/8/24 ਰਾਹੀਂ ਮਾਸਟਰ ਕੇਡਰ ਦੀ ਪ੍ਰੋਵੀਜ਼ਨਲ ਜਿਹੜੀ ਨਵੀਂ ਸੂਚੀ ਤਿਆਰ ਕੀਤੀ ਗਈ। ਸੋ ਸੀਨੀਅਰਤਾ ਸੂਚੀ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਵੀ ਕੀਤੀ ਗਈ। ਉਸ ਤੋਂ ਬਾਅਦ ਨਵੀਂ ਤਿਆਰ ਕੀਤੀ ਗਈ ਸੀਨੀਅਰਤਾ ਸੂਚੀ ਦੇ ਆਧਾਰ ਤੇ ਮਿਤੀ 9/5/25 ਅਤੇ 13/5/25 ਨੂੰ ਪਬਲਿਕ ਨੋਟਿਸ ਜਾਰੀ ਕਰਦੇ ਹੋਏ ਲੈਕਚਰਾਰ ਫਿਜ਼ੀਕਲ ਐਜੂਕੇਸ਼ਨ ਦੇ ਵਿਸ਼ੇ ਵਿੱਚ ਕੇਸ ਮੰਗੇ ਗਏ ਸਨ, ਜਿਸ ਅਨੁਸਾਰ ਵੱਖ-ਵੱਖ ਮਿਤੀਆਂ ਨੂੰ ਮਾਸਟਰ ਕਾਡਰ ਤੋਂ ਬਤੌਰ ਲੈਕਚਰਾਰ ਫਿਜ਼ੀਕਲ ਐਜੂਕੇਸ਼ਨ ਦੀਆਂ ਪਦ ਉੱਨਤੀਆਂ ਕਰਦੇ ਹੋਏ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਵਿਖੇ ਜੁਆਇਨ ਕਰਵਾਇਆ ਗਿਆ ਸੀ। ਹੁਣ ਪਦ ਉੱਨਤ ਕਰਮਚਾਰੀਆਂ ਨੂੰ ਹੇਠ ਲਿਖੇ ਅਨੁਸਾਰ ਸਟੇਸ਼ਨ ਅਲਾਟ ਕੀਤੇ ਜਾਣੇ ਆ। ਸੋ ਦੋਸਤੋ, ਮਾਸਟਰ ਕੇਡਰ ਤੋਂ ਬਤੌਰ ਫਿਜ਼ੀਕਲ ਲੈਕਚਰਾਰ ਪ੍ਰਮੋਟ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ, ਠੀਕ ਹੈ ਜੀ। ਸੋ ਉਸ ਤੋਂ ਜਿਹੜੇ ਹੈਗਾ ਇਹਨਾਂ ਨੇ ਆ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੀ ਲਿਸਟ ਸਾਂਝੀ ਕੀਤੀ ਹੈ, ਟੋਟਲ ਕਿੰਨੇ ਕਰਮਚਾਰੀ ਹੈ ਜਿਹੜੇ ਉਹ ਕੀਤੇ ਗਏ, ਠੀਕ ਹੈ ਜੀ। ਤਾਂ ਤਕਰੀਬਨ ਆਹ ਸਾਰੇ ਉਹ ਕੈਂਡੀਡੇਟਸ ਨੇ ਜਿਨ੍ਹਾਂ ਦੀ ਲਿਸਟ ਸਾਂਝੀ ਕੀਤੀ ਗਈ ਹੈ ਮਾਸਟਰ ਕੇਡਰ ਤੋਂ ਬਤੌਰ ਜਿਹੜੇ ਫਿਜ਼ੀਕਲ ਲੈਕਚਰਾਰ ਜਿਹੜੇ ਪ੍ਰਮੋਟ ਹੋਏ ਆ ਕਰਮਚਾਰੀ, ਠੀਕ ਹੈ ਜੀ। ਤਾਂ ਆਪਾਂ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ। ਤਕਰੀਬਨ ਜਿਹੜੇ ਇਹ ਲਓ ਜੀ 69 ਜਿਹੜੇ ਇਹ ਕਰਮਚਾਰੀ ਹੈ ਤਕਰੀਬਨ, ਠੀਕ ਹੈ ਜੀ, 70 ਦੇ ਲਗਭਗ ਜਿਹੜੇ ਫਿਜ਼ੀਕਲ ਜਿਹੜੇ ਪ੍ਰਮੋਟ ਹੋਏ ਮਾਸਟਰ ਕੇਡਰ ਤੋਂ। ਪਰ ਜਿਹੜਾ ਸਭ ਤੋਂ ਦੋਸਤੋ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਉਹ ਇਹ ਹੈ ਇਹਨਾਂ ਦੀਆਂ ਜਿਹੜੀਆਂ ਸ਼ਰਤਾਂ ਕੀ ਨੇ, ਠੀਕ ਹੈ। ਪਦ ਉੱਨਤ ਕੀਤੇ ਕਰਮਚਾਰੀਆਂ ਦਾ ਪਰਖ ਸਮਾਂ ਸਿਰਫ 1 ਸਾਲ ਦਾ ਹੋਊ। ਜਿਹੜੇ ਮਾਸਟਰ ਕੇਡਰ ਤੋਂ ਪ੍ਰਮੋਟ ਹੋਏ ਹੈ ਲੈਕਚਰਰ ਕੇਡਰ ਦੇ ਵਿੱਚ, ਉਹਨਾਂ ਦਾ ਪਰਖ ਸਮਾਂ 1 ਸਾਲ ਦਾ ਹੋਊਗਾ। ਤਰੱਕੀ ਲਈ ਵਿਚਾਰੇ ਗਏ ਉਮੀਦਵਾਰ ਜੋ ਕਰਮਚਾਰੀ ਇਹਨਾਂ ਹੁਕਮਾਂ ਦੀ ਮਿਤੀ ਨੂੰ ਵਾਧੇ 'ਤੇ ਚੱਲ ਰਿਹਾ ਹੈ, ਤਾਂ ਅਜਿਹੇ ਕਰਮਚਾਰੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤਰੱਕੀ ਲੈਣ ਦੇ ਹੱਕਦਾਰ ਨਹੀਂ ਹੈ। ਦੋਸਤੋ, ਜਿਹੜਾ ਕੋਈ ਪਹਿਲਾਂ ਹੀ ਕਰਮਚਾਰੀ ਜਿਹੜਾ ਵਾਧੇ 'ਤੇ ਚੱਲ ਰਿਹਾ ਹੈ, ਠੀਕ ਹੈ ਜੀ, ਤਾਂ ਉਹਨੂੰ ਇਹਦੇ ਵਿੱਚ ਨਹੀਂ ਵਿਚਾਰਿਆ ਜਾਊਗਾ। ਦੂਸਰਾ ਇਹ ਹੈ, ਜੇਕਰ ਜਿਹੜੇ ਇਹਨਾਂ ਦੇ 'ਚ ਪਟੀਸ਼ਨਾਂ ਲੱਗੀਆਂ, ਠੀਕ ਹੈ ਜੀ, ਉਹ ਚਾਹੇ ਬਲਦੇਵ ਸਿੰਘ ਤੇ ਕਰਮਜੀਤ ਦੇ ਰਿਲੇਟਡ ਹੋਣ, ਉਹਨਾਂ ਨੂੰ ਇਸ ਦੇ ਵਿੱਚ ਵਿਚਾਰਿਆ ਜਾਊਗਾ। ਉਸ ਤੋਂ ਬਾਅਦ ਹੈ ਜੀ ਹਰਪ੍ਰੀਤ ਸਿੰਘ ਬਨਾਮ ਪੰਜਾਬ ਸਰਕਾਰ ਤੇ ਹੋਰਾਂ ਵਿੱਚ ਅੰਤਮ ਹੋਣ ਵਾਲੇ ਫੈਸਲੇ ਇਹਨਾਂ ਪਦ ਤੇ ਲਾਗੂ ਹੋਣਗੇ। ਜਿਹੜਾ ਵੀ ਫੈਸਲਾ ਹੋਊਗਾ, ਉਹ ਇਹਨਾਂ ਤੇ ਲਾਗੂ ਹੋਊਗਾ। ਬਾਈ ਚਾਂਸ ਮੰਨ ਲਓ ਜਿਹੜਾ ਕੇਸ ਚੱਲ ਰਿਹਾ ਤੇ ਉਹਦੇ ਵਿੱਚ ਪ੍ਰਮੋਸ਼ਨ ਦੇ ਵਿੱਚ ਵੀ ਆਈ ਹੈ, ਤਾਂ ਜਦੋਂ ਵੀ ਕੇਸ ਦਾ ਕੋਈ ਸੁਣਵਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜੇਕਰ ਇਹਨਾਂ ਤੇ ਲਾਗੂ ਹੁੰਦਾ ਤਾਂ ਇਹ ਉਹ ਵੀ ਪਦਉੰਨਤ ਕੀਤੇ ਜਾਣਗੇ। ਹੁਕਮ ਜਾਰੀ ਹੋਣ ਉਪਰੰਤ ਕਰਮਚਾਰੀ 3 ਦਿਨਾਂ ਦੇ ਅੰਦਰ ਅੰਦਰ ਅਲਾਟ ਕੀਤੇ ਗਏ ਸਟੇਸ਼ਨਾਂ ਤੇ ਹਰ ਹਾਲਤ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਉਣਗੇ।
ਜੇਕਰ ਕਰਮਚਾਰੀ ਮਿੱਥੇ ਸਮੇਂ ਅੰਦਰ ਅਲਾਟ ਕੀਤੇ ਸਟੇਸ਼ਨਾਂ 'ਤੇ ਹਾਜ਼ਰ ਨਹੀਂ ਹੁੰਦਾ, ਤਾਂ ਲੈਕਚਰਾਰ ਦੀ ਪਦ ਉੱਨਤੀ ਤੋਂ ਸੰਬੰਧਿਤ ਵਿਸ਼ੇ 2 ਸਾਲ ਲਈ ਡੀਬਾਰ ਕਰ ਦਿੱਤਾ ਜਾਏਗਾ। ਜਿਸ ਤਰ੍ਹਾਂ ਕਿ ਆਪਾਂ ਦੋਸਤੋ ਪਹਿਲਾਂ ਵੀ ਦੇਖਿਆ, ਚਾਹੇ ਉਹ ਮਾਸਟਰ ਕੇਡਰ ਸੀਗਾ, ਚਾਹੇ ਹੈਡਮਾਸਟਰ ਸੀਗਾ, ਵੀ ਜਿਹੜਾ ਕਰਮਚਾਰੀ ਦਿੱਤੇ ਹੋਏ ਸਟੇਸ਼ਨ 'ਤੇ ਨਹੀਂ ਪਹੁੰਚਦਾ ਸੀ ਜਾਂ ਨਹੀਂ ਜੁਆਇਨ ਕਰਦਾ ਸੀ, ਤਾਂ ਉਹਨੂੰ 2 ਸਾਲ ਤੱਕ ਲਈ ਡੀਬਾਰ ਕਰ ਦਿੱਤਾ ਜਾਂਦਾ ਸੀ। ਠੀਕ ਹੈ ਜੀ, ਭਾਵ ਉਸ ਨੂੰ ਵਿਚਾਰਿਆ ਨਹੀਂ ਜਾਊਗਾ। ਇਹਨਾਂ ਨੇ ਵੀ ਸਖਤ ਹੁਕਮ ਕੀਤਾ ਕਿ 3 ਦਿਨਾਂ ਦੇ ਅੰਦਰ ਅੰਦਰ ਜਿਹੜੇ ਕਰਮਚਾਰੀ ਹਾਜ਼ਰ ਹੋਊਗੇ, ਠੀਕ ਹੈ, ਅਦਰਵਾਈਜ਼ ਉਹਨਾਂ ਨੂੰ 2 ਸਾਲ ਲਈ ਡੀਬਾਰ ਕਰ ਦਿੱਤਾ ਜਾਊਗਾ। ਸੰਬੰਧਿਤ ਡੀਡੀਓ ਅਜਿਹੇ ਕਰਮਚਾਰੀਆਂ ਦੀ ਸੇਵਾ ਪੱਤਰੀ ਵਿੱਚ ਡੀਬਾਰ ਸੰਬੰਧੀ ਐਂਟਰੀ ਕਰਨਾ ਯਕੀਨੀ ਬਣਾਉਣਗੇ। ਦੇਖੋ, ਠੀਕ ਹੈ, ਉਹਦੀ ਬਕਾਇਦਾ ACR ਦੇ ਉੱਪਰ ਉਹ ਲਿਖਿਆ ਜਾਊਗਾ। ਠੀਕ ਹੈ ਜੀ। ਸੰਬੰਧਿਤ ਕਰਮਚਾਰੀ ਤਰੱਕੀ ਵਾਲੇ ਸਟੇਸ਼ਨ 'ਤੇ ਹਾਜ਼ਰ ਹੋਣ ਦੀ ਸੂਰਤ ਵਿੱਚ ਆਪਣਾ ਤਰੱਕੀ ਸੇਵਾ ਰਿਕਾਰਡ ਡਾਟਾ ਈ ਪੰਜਾਬ ਪੋਰਟਲ 'ਤੇ ਇਸ ਪੱਤਰ 'ਤੇ ਜਾਰੀ ਹੋਣ ਤੋਂ 7 ਦਿਨਾਂ ਦੇ ਅੰਦਰ ਅੰਦਰ ਅਪਡੇਟ ਕਰਨਾ ਵੀ ਯਕੀਨੀ ਬਣਾਉਣਗੇ। ਠੀਕ ਹੈ ਜੀ, ਚਾਹੇ ਉਹ ਈ ਪੰਜਾਬ ਹੋਵੇ, IHRMS ਹੋਵੇ ਜਾਂ ਆਪਣੀ ACR ਹੋਵੇ, ਉਹਨਾਂ ਦੇ ਉੱਪਰ ਅਪਡੇਸ਼ਨ ਜ਼ਰੂਰ ਹੋਊਗੀ। ਅਲਾਟ ਕੀਤੇ ਸਟੇਸ਼ਨ 'ਤੇ ਹਾਜ਼ਰ ਨਾ ਹੋਣ ਵਾਲੇ ਡਾਟਾ ਅਪਲੋਡ ਨਾ ਕਰਨ ਦੀ ਸੂਰਤ ਵਿੱਚ ਸੰਬੰਧਿਤ ਕਰਮਚਾਰੀ ਨਿਯਮਾਂ ਦੇ 2 ਸਾਲ ਦੇ ਡੀਬਾਰ ਕੀਤਾ ਜਾਂਦਾ ਹੈ। ਮੁੜ ਸਪਸ਼ਟ ਕੀਤਾ ਜਾਂਦਾ ਹੈ ਕਿ ਡੀਬਾਰ ਸੰਬੰਧੀ ਕਰਮਚਾਰੀ ਕਾਰਵਾਈ ਪੋਰਟਲ 'ਤੇ ਉਪਲਬਧ ਡਾਟੇ ਦੇ ਆਧਾਰ 'ਤੇ ਕੀਤੀ ਜਾਏਗੀ। ਠੀਕ ਹੈ ਜੀ, ਇਹ ਮਤਲਬ ਬੜੀ ਸਖਤੀ ਦੇ ਨਾਲ ਇਹਨਾਂ ਨੇ ਜਿਹੜੇ ਉਹ ਜਾਰੀ ਕੀਤੇ। ਹੁਕਮ ਜਾਰੀ ਹੋਣ ਉਪਰੰਤ ਕਿਸੇ ਕਰਮਚਾਰੀ ਦੇ ਵਿਰੁੱਧ ਵਿਭਾਗੀ ਕਾਰਵਾਈ, ਜਿਹੜਾ ਸਜ਼ਾ ਅਸਰ, ਵਿਜੀਲੈਂਸ ਇਨਕੁਆਇਰੀ ਜਾਂ ਕੋਈ ਵੀ ਕੋਰਟ ਕੇਸ ਚੱਲਦਾ ਪਾਇਆ, ਤਾਂ ਇਹ ਜ਼ਿੰਮੇਵਾਰੀ ਡੀਡੀਓ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦੀ ਹੋਊਗੀ। ਉਸ ਕਰਮਚਾਰੀ ਨੂੰ ਹੀ ਫਾਰਗ ਹੀ ਕੀਤਾ ਜਾਵੇ, ਨਾ ਹੀ ਹਾਜ਼ਰ ਕਰਵਾਇਆ ਜਾਵੇ। ਠੀਕ ਹੈ ਜੀ, ਨਾ ਤਾਂ ਜੇਕਰ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਜਿਹਦੇ ਉੱਪਰ ਥੋੜ੍ਹਾ ਬਹੁਤ ਕੋਈ ਕਿਸੇ ਤਰ੍ਹਾਂ ਦਾ ਕੇਸ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਕੇਸ ਚੱਲਦਾ ਹੈ, ਜਿਹਦੇ ਉੱਪਰ ਮਤਲਬ ਸੰਬੰਧਿਤ ਡੀਡੀਓ ਹੈ, ਨਾ ਤਾਂ ਉਹਨੂੰ ਫਾਰਗ ਕਰੂਗਾ ਅਤੇ ਨਾ ਹੀ ਜੁਆਇਨ ਕਰਾਇਆ ਜਾਊਗਾ। ਜੇਕਰ ਕਰਮਚਾਰੀ ਉਪਰੋਕਤ ਸ਼ਰਤਾਂ ਪੂਰੀ ਨਹੀਂ ਕਰਦਾ, ਤਾਂ ਉਸ ਕਰਮਚਾਰੀ ਦੀ ਪਦ ਉੱਨਤੀ ਰੱਦ ਸਮਝੀ ਜਾਊਗੀ। ਇਸ ਸੰਬੰਧੀ ਡੀਡੀਓ ਵੀ, ਠੀਕ ਹੈ ਜੀ, ਜੇਕਰ ਉਹ ਨਹੀਂ ਜੁਆਇਨ ਕਰਦਾ ਤਾਂ ਰੱਦ ਸਮਝਿਆ ਜਾਊਗਾ। ਲੈਕਚਰਰ ਕੇਡਰ ਦੀ ਸੀਨੀਅਰਤਾ ਜਿਹੜੀ ਹੈਗੀ ਹੈ, ਬਲਵੀਰ ਕੌਰ ਬਨਾਮ ਪੰਜਾਬ ਸਰਕਾਰ ਤੇ ਹੋਰ ਵੀ ਫੈਸਲੇ 24/2/23 ਅਨੁਸਾਰ ਕੀਤੀ ਜਾਏਗੀ। ਜੇਕਰ ਹੁਕਮ ਜਾਰੀ ਹੋਣ ਉਪਰੰਤ ਵਿੱਚ ਕਰਮਚਾਰੀ ਦੀ ਸੇਵਾ ਵੇਰਵੇ ਜਾਂ ਵਿੱਦਿਅਕ ਯੋਗਤਾ ਵੇਰਵੇ ਗਲਤ ਪਾਏ ਗਏ, ਤਾਂ ਬਿਨਾਂ ਨੋਟਿਸ ਜਾਰੀ ਕੀਤੇ ਵਿਭਾਗ ਜਿਹੜਾ ਉਸ ਨੂੰ ਵਾਪਸ ਰਾਖਵਾਂ ਜਿਹੜਾ ਉਹ ਰਿਵਰਟ ਕਰਨ ਦਾ ਅਧਿਕਾਰ ਵਿਭਾਗ ਪਾਸ ਰਾਖਵਾਂ ਹੋਏਗਾ। ਤਾਂ ਜੇਕਰ ਇਸ ਤਰ੍ਹਾਂ ਦਾ ਕੋਈ ਕਰਮਚਾਰੀ ਹੁੰਦਾ ਹੈ, ਠੀਕ ਹੈ ਜੀ, ਜਾਂ ਗਲਤ ਤਰੀਕੇ ਨਾਲ ਜਾਂ ਗਲਤ ਡਾਟਾ ਸ਼ੋਅ ਕਰਦਾ, ਤਾਂ ਉਹਨੂੰ ਜਿਹੜਾ ਉਹ ਰੱਦ ਕਰ ਸਕਦਾ ਹੈ। ਇਹ ਹੁਕਮ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ। ਸੋ ਦੋਸਤੋ, ਇਹ ਸੀ ਮਾਸਟਰ ਕੇਡਰ ਤੋਂ ਬਤੌਰ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਤਕਰੀਬਨ ਇੱਕ ਘੱਟ 70 ਜਿਹੜੇ ਕਰਮਚਾਰੀ ਹੈ, ਠੀਕ ਹੈ ਜੀ, ਉਹ ਪ੍ਰਮੋਟ ਹੋਏ ਹੈ। ਸੋ ਉਹਨਾਂ ਨੂੰ ਬੜੀ ਸਖਤੀ ਦੇ ਨਾਲ ਕਿਹਾ ਗਿਆ, ਜੇਕਰ ਉਹ ਪ੍ਰਮੋਸ਼ਨ ਲੈਣ ਉਪਰੰਤ ਸਟੇਸ਼ਨ ਆਪਦਾ ਚੁਆਇਸ ਨਹੀਂ ਕਰਦੇ, ਸਟੇਸ਼ਨ 'ਤੇ ਨਹੀਂ ਪਹੁੰਚਦੇ 3 ਦਿਨਾਂ ਦੇ ਅੰਦਰ ਅੰਦਰ, ਤਾਂ ਉਹਨਾਂ ਨੂੰ 2 ਸਾਲ ਦੇ ਲਈ ਡੀਬਾਰ ਕਰ ਦਿੱਤਾ ਜਾਊਗਾ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਚਾਹੇ ਤੁਹਾਡਾ ਕੋਈ ਸੁਝਾਅ ਹੁੰਦਾ ਹੈ, ਚਾਹੇ ਤੁਸੀਂ ਕੋਈ ਵੈਸੇ ਤੁਹਾਨੂੰ ਚੰਗਾ ਲੱਗਿਆ, ਤਾਂ ਉਹਦਾ ਵੀ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਜਿਹੜਾ ਉਹ ਹੌਸਲਾ ਅਫਜ਼ਾਈ ਵੱਧਦੀ ਹੈ ਅਤੇ ਦੇਖਣ ਸੁਣਨ ਨੂੰ ਮਿਲਦਾ ਵੀ ਕੀ ਇਹਦੇ 'ਚ ਚੰਗਾ ਕੀਤਾ ਜਾ ਸਕਦਾ। ਠੀਕ ਹੈ ਜੀ, ਸੋ ਮਿਲਦੇ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।